ਉਹ ਖੜ ਜਾ, ਮੈਂ ਤੈਨੂੰ।
ਆਇਆ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸ਼ੇਰਾ, ਬਹਿ ਜਾ।
ਬੈਠ ਤਾਂ ਜਾਂਦੇ ਆ।
ਹੋਰ ਠੀਕ ਆ?
ਵਧੀਆ ਵਧੀਆ।
ਹੂੰ।
ਉਹ ਯਾਰ ਦੇਖੀ ਯਾਰ, ਤੁਹਾਡੇ ਨਾਲ ਜੰਮੀ ਹੱਦ ਟਪਾ ਰੱਖੀ ਆ।
ਕੀ ਹੋ ਗਿਆ ਸ਼ੇਰਾ?
ਢੀਂਡਸਾ ਦੀਗਾ ਇੱਕ ਉਹਦੇ ਨਾਲ ਹੁੰਦਾ ਫਾਕੇ ਵੱਡ।
ਹਾਂ।
ਦੋਨੇ ਮੇਰੇ ਚਾਚੇ ਦਾ ਗੋਡੇ ਹੀ ਤੋੜ ਗਏ।
ਬਹੁਤ ਮਾੜੀ ਗੱਲ ਕਰੀ ਯਾਰ।
ਹੋਰ ਯਾਰ, ਉਹ ਗੱਲ ਢੀਂਡਸਾ ਚੱਲ ਠੀਕ ਆ, ਉਹਦੇ ਨਾਲ ਜਿਹੜਾ ਫਾਕੇ ਵੱਡ ਉਹ ਵਾਲਾ ਉਹ ਹੈਗਾ, ਉਹਦੇ ਥਾਪੜੇ ਪੈਣਗੇ, ਗੱਲ ਨਹੀਂ ਬਾਤ ਨਹੀਂ। ਤੁਹਾਡੇ ਨੂੰ ਸਮਝਾ ਲਾ, ਉਹਦੇ ਨਾਲ ਰਹਿਣੋਂ ਹਟ ਜੇ।
ਉਹ ਯਾਰ ਉਹਨੇ ਤਾਂ ਫਾਕੇ ਵੱਢਣੇ ਤਾਂ ਨਾ ਸਾਡੇ ਵਾਲਾ ਵੀ ਗਲਤ ਆ।
ਉਹ ਹੋਰ ਉਹਨੂੰ ਬਸ ਜਿੱਦੇ ਮਿਲ ਗਏ ਲੱਤਾਂ ਤੋੜਨੀਆਂ ਨੇ ਫਾਕੇ ਵੱਢ ਦੀਆਂ ਤਾਂ।
ਬਹੁਤ ਨਿਕੰਮਾ ਬੰਦਾ। ਉਹ ਉਹ ਉਹਦਾ ਤਾਂ ਬਣਾ ਦਿਓ ਮੋਰ।
ਢੀਂਡਸੇ ਨੂੰ ਨਾਲ ਰਹਿਣੋਂ ਹਟਾ ਦੇ ਪਰ।
ਮੈਂ ਹ- ਉਹਨੂੰ ਹਟਾ ਦਿੰਦਾ, ਉਹਦਾ ਮੋਰ ਬਣਾ ਦਿਓ ਤੁਸੀਂ।
ਕੋਈ ਚੱਕਰ ਹੀ ਨਹੀਂ, ਤੂੰ ਦੇਖਦਾ ਜਾਈਂ।
ਉਹਨੇ ਅੱਤ ਬਹੁਤ ਮਚਾਈ ਆ।
ਉਹੀ ਤਾਂ ਗੱਲ ਆ, ਸਾਡਾ ਪੈਂਹਠ ਸੌ ਰੁਪਈਆ ਲਵਾਤਾ ਨਾਲੇ।
ਚੱਲ ਪੈਂਹਠ ਸੌ ਤੱਕ ਕੋਈ ਗੱਲ ਨਹੀਂ, ਉਹ ਤਾਂ ਐਂ-
ਉਹ ਕੋਈ ਨਹੀਂ ਤਾਂ ਪੈਂਹਠ ਸੌ ਦੀ ਗੱਲ ਨਹੀਂ ਹੈਗੀ, ਤੂੰ ਉਹਨੂੰ ਨਾਲ ਰਹਿਣੋਂ ਹਟਾ।
ਓਏ ਉਹ ਤਾਂ ਪੈਂਹਠ ਸੌ ਤਾਂ ਭਾਈ ਤੇਰਾ ਅਸੀਂ ਜ਼ਿੰਮੇਦਾਰ ਆਂਗੇ, ਆ ਚੱਕ।
ਉਹ ਇਹਦੀ ਕੀ ਲੋੜ ਸੀ ਤਾਇਆ?
ਨਹੀਂ ਕੋਈ ਗੱਲ ਨਹੀਂ, ਤੂੰ ਉਹਨੂੰ ਮੈਂ ਸਮਝਾ ਦਿੰਦਾ, ਫਾਕੇ ਵੱਢਦਾ ਤਾਂ ਤੁਸੀਂ ਬਣਾ ਦਿਓ ਮੋਰ।
ਪਹਿਲਾਂ ਪਰ ਤੂੰ ਉਹਨੂੰ ਸਮਝਾ। ਉਹਦਾ ਕੋਈ ਨਹੀਂ, ਤੂੰ ਦੇਖਦਾ ਜਾਈਂ, ਟਾਈਮ ਆਉਣ ਦੇ, ਉਹਦਾ ਦੇਵਾਂਗੇ ਤੇਲ।
ਹਾਂ, ਉਹ ਤਾਂ ਮੈਂ ਢੀਂਡਸੇ ਨੂੰ ਅੱਜ ਹੀ ਕਹਿਣਾ ਵੀ ਭਾਈ ਇਹਦੇ ਨਾਲ ਨਹੀਂ ਰਲਣਾ। ਭੈਣ ਦਾ ਯਾਰ ਖੱਟਾ ਜਿਹਾ ਪਾ ਲੂ ਚਾਦਰਾ, ਇੱਥੇ ਸਾਡੇ ਖੇਤ ਵੀ ਨਹੀਂ ਕੁਛ ਕਰਨ ਦਿੰਦਾ।
ਹਾਂ, ਢੀਂਡਸੇ ਨੂੰ ਉਹੀ ਤਾਂ ਗੱਲ ਹੈ। ਨਾਲੇ ਅਸੀਂ ਕਿਹੜਾ ਉਹਨੂੰ ਕੁਛ ਕਿਹਾ ਹੈਗਾ, ਲੱਤ ਪਤਾ ਨੀ ਕਾਹਦੇ ਵਾਸਤੇ ਤੋੜੇ ਨੇ ਉਹਦੀਆਂ।
ਚਲ ਕੋਈ ਗੱਲ ਨਹੀਂ,
ਉਹੀ ਤਾਂ ਗੱਲ ਹੈ। ਚਲੋ ਜੀ ਠੀਕ ਆ।
ਠੀਕ ਹੈ ਸ਼ੇਰਾ।
ਓਏ ਆ ਜਾਂਦੇ ਹੁਣ ਮੇਰੇ ਸਾਲੇ ਪਵਾ ਕੇ ਪੰਗਾ, ਮੈਂ ਤਾਂ ਡੇਕਾਂ ਤੇ ਚੜਿਆ ਬੈਠਾ ਹੁਣ। ਉਹ ਤਾਂ ਵੱਢਣ ਨੂੰ ਫਿਰਦੇ ਨੇ, ਮੈਨੂੰ ਮਰਵਾਓਗੇ ਮੇਰੇ ਸਾਲਿਓ। ਨੰਗੇ ਆਊ ਗੱਡੀ ਤਾਂ ਤੁਰਕੀ ਆ ਜੋ, ਨਾਲੇ ਖਾਣ ਪੀਣ ਨੂੰ ਫੜ ਲਿਓ, ਮੈਂ ਤਾਂ ਅੱਠ ਦਿਨਾਂ ਦਾ ਭੁੱਖਾ ਹੀ ਮਰੀ ਜਾਂਦਾ। ਪਿੰਡ ਚ ਕਿੱਥੇ, ਪਿੰਡ ਚ ਤਾਂ ਲਾਲਾ ਲਾਲਾ ਹੋ ਰਹੀ ਆ, ਖੱਲਣਗੇ ਮੈਨੂੰ ਧਰ ਕੇ ਉਹ। ਰੋਟੀ ਟੁੱਕ ਦਾ ਤਾਂ ਕਰੋ ਯਾਰ ਹੀਲਾ ਕੋਈ, ਮੈਨੂੰ ਨਾਲੇ ਪਚਾਤਾ ਮੇਰੇ ਸਾਲਾ, ਤੁਹਾਡੇ ਕਰਕੇ ਤਾਂ ਮੈਂ ਲੜਿਆ ਸੀ। ਮੈਂ ਤਾਂ ਚ- ਗੱਪ ਨਹੀਂ ਮਾਰਦਾ, ਸੱਚੀਓ ਡੇਕ ਤੇ ਬੈਠਾ ਤਾਂ ਚੜਿਆ, ਥੱਲੇ ਵੀ ਨਹੀਂ ਰਹਿੰਦਾ। ਮੈਨੂੰ ਤਾਂ ਐਂ ਵੀ ਨਹੀਂ ਪਤਾ ਕਿਹੜੇ ਵੇਲੇ ਚੱਕ ਲੈਣਾ ਕੇ। ਆ ਜਾ ਫਿਰ ਛੇਤੀ ਆ ਜਾ, ਤੇ ਕੋਈ ਪਤਾ ਨਹੀਂ ਕਿਹੜੇ ਵੇਲੇ ਪਜੇ ਫਲਾਏਗਾ। ਅੱਜ ਤਾਂ ਮੈਂ ਰੋਕੂੰ ਜਿੰਨਾ ਚਿਰ ਰੋਕੇ, ਜੋ ਉੱਤੋਂ ਦੀ ਕੰਮ ਪੈ ਗਿਆ ਫਿਰ ਤਾਂ ਆਉਣੀ ਪਊ। ਉਹ ਨਾ ਬਾਈ ਬਣ ਕੇ ਮੇਰਾ ਢੂਕਣਾ ਕਟਾ ਦੀ। ਆ ਜੀ ਛੇਤੀ ਆ ਜਾ, ਆ ਜਾ ਪਹੁੰਚ ਨਾ। ਖਾਣ ਪੀਣ ਨੂੰ ਫੜ ਲਈ ਕੁਛ ਮੇਰੇ ਗੁਰਨੇ ਵਾਲੇ ਨੱਚੀ ਜਾਂਦੇ ਨੇ ਢਿੱਡ ਚ ਤਾਂ ਮੇਰੇ ਸਾਲਿਓ।
ਇਹ ਭੈਣ ਦਾ ਯਾਰ ਤਾਹਾਂ ਚੜਿਆ ਕੀ ਕਰਦਾ ਉਹ ਫਾਕੇ ਵੱਡਾ, ਇੱਥੇ ਤੂੰ ਕੀ ਕਰਦਾ ਓਏ?
ਤਾਂ ਕਸਰਤ ਕਰ ਰਿਹਾ ਮੈਂ।
ਸਾਲਾ ਕਸਰਤ ਦਾ
ਕੀ ਹੋਗਾ ਤੈਨੂੰ?
ਪਤਾ ਹੀ ਨਹੀਂ ਤੈਨੂੰ।
ਕੀ ਕਰਤਾ ਮੈਂ?
ਮੇਰਾ ਤਾਂ ਪੈਂਹਠ ਸੌ ਰੁਪਇਆ ਲਵਾਤਾ।
ਪਤਾ ਲਵਾਤਾ ਮੈਂ ਹੱਟ ਚਾਉ ਨੂੰ ਕੀ ਤੈਨੂੰ ਟੈਲੀਫੋਨ ਲੈ ਕੇ ਦਿੱਤਾ।
ਕੋਈ ਨਾ, ਟੈਲੀਫੋਨ ਤਾਂ ਤੇਰਾ ਮੋਰ ਬਣਾਉਣਗੇ, ਉਹਨਾਂ ਦਾ ਮੁੰਡਾ ਆਇਆ ਤੇ ਅੱਜ ਉਹਦਾ ਭਤੀਜਾ ਜ- ਜਿਹੜੇ ਦਾ ਗੋਡਾ ਤੋੜਿਆ ਤੈਂ।
ਕੌਣ ਬਣਾਉ ਨਾਲੇ ਮੋਰ ਨਾਲੇ ਬਗਲਾ। ਪੰਗਾ ਤਾਂ ਛੋਟੇ ਵਾਲੇ ਨੇ ਲੈਤਾ ਤੂੰ, ਮੈਂ ਤਾਂ ਨਾਲ ਲੱਗਿਆ ਸੀ। ਤੁਹਾਡੀ ਲੱਗਣਗੇ ਪੈਸੇ, ਹੋਰ ਕੀ ਮਨੀਸ਼ਪੁਰੀ ਲਾਊ ਉੱਥੇ।
ਕੋਈ ਨਾ ਕੋਈ ਨਾ ਲੱਗੂ ਪਤਾ। ਉਹਨਾਂ ਦਾ ਮੁੰਡਾ ਉਹ ਕਾਲਜ ਚ ਪੜਦਾ, ਉਹਦੇ ਨਾਲ ਬਹੁਤ ਬੰਦੇ ਨੇ।
ਆਪਣੇ ਨਾਲ ਵੀ ਬਾਲੇ ਨੇ ਫਿਰ ਭੁਲੇਖਾ ਤੇਰਾ।
ਆ ਪਿੱਛੇ ਲੰਘ ਕੇ ਆਇਆ ਹੋਗਾ, ਅੱਠ ਦਸ ਤਾਂ ਦਰਖਤਾਂ ਤੇ ਚੜੇ ਬੈਠੇ ਨੇ,
ਦਰਖਤਾਂ ਤੇ ਚੜਨ ਵਾਲੀ ਨੇ ਤੇਰੇ ਨਾਲ ਤੇ ਤਾਂ।
ਨਿਗਾਹ ਰੱਖਦੇ ਨੇ ਉਹ, ਪੂਰੀ ਸੇਫਟੀ ਰੱਖਦੇ ਨੇ ਆਪਣੇ ਚ।
ਥੱਲੇ ਉਤਰ।
ਟੈਲੀਫੋਨ ਉਹਦੀ ਆਜੂ।
ਤੂੰ ਥੱਲੇ ਆ।
ਪਹਿਲਾਂ ਸੱਚੀ ਗੱਲ ਦੱਸ, ਇਕੱਲੇ ਹੀ ਆ ਕਿ ਹੋਰ ਵੀ ਨੇ ਤੇਰੇ ਨਾਲ?
ਮੇਰੇ ਨਾਲ ਕੋਈ ਨਹੀਂ, ਤੂੰ ਥੱਲੇ ਆ।
ਐ ਨਹੀਂ ਯਾਰ, ਤੂੰ ਸੱਚ ਗੱਲ ਦੱਸ ਫੇਰ ਉਤਰੂ ਮੈਂ ਥੱਲੇ।
ਉਹ ਤੂੰ ਮੈਂ ਡਲੇ ਤੇ ਨਾ, ਤੂੰ ਥੱਲੇ ਆ।
ਡਲਾ ਨਹੀਂ, ਡਲਾ ਨਹੀਂ, ਡਲਾ ਨਹੀਂ, ਮੈਂ ਹੀ ਉਤਰੇ ਆਉਂਗਾ। ਮਰਵਾ ਨਾ ਨਹੀਂ ਦੇਖੀ, ਆਪਣਾ ਪਿੰਡ ਦਾ ਕੰਮ ਆ। ਫਸਤਾ ਤੂੰ ਮੈਨੂੰ ਫੇਰ ਵੀ ਜਾਏਗਾ।
ਤੂੰ ਥੱਲੇ ਆ ਜਾ।
ਓਏ ਆਉਣਾ ਹੁਣ ਕੀ ਪੌੜੀ ਲੱਗੀ ਆ, ਮਸਾ ਚੜਿਆ ਤੀ, ਪਤਾ ਨਹੀਂ ਕਿੱਧਰੋਂ ਆਇਆ ਯਾਰ ਇਹ। ਤੈਨੂੰ ਯਾਰ ਕਿਹਨੇ ਭੇਜਤਾ? ਤਾਂ ਲੋਕ ਵੀ ਅੱਡੋ ਅੱਡ ਸੰਦੇਹੇ ਦਿੰਦੇ ਨੇ ਮੇਰੇ। ਲੈ ਹੁਣ ਦੱਸ ਕੀ ਹੋ ਗਿਆ ਤੈਨੂੰ?
ਆ ਜਾ, ਇੱਧਰ ਆ ਜਾ।
ਮੈਂ ਭਾਈ ਕੁਛ ਨਹੀਂ ਕਰਿਆ, ਦੇਖ ਮੇਰਾ ਨਾਮ ਨਾ ਲੈ ਕਿਸੇ ਕੋਈ ਗੱਲ 'ਚ ਵੀ।
ਨੌ ਨੂੰ ਨਹੀਂ, ਗੱਲ ਸੁਣ ਲਾ। ਉਹ ਨਾ ਮੁੰਡਾ ਆ ਕੇ ਗਿਆ, ਉਹ ਕਹਿੰਦਾ ਵੀ ਗੱਲ ਸੁਣ ਲਾ, ਕਹਿੰਦਾ ਤੁਹਾਡੇ ਵਾਲੇ ਨੂੰ ਪਰਾਂ ਕਰ ਦੋ, ਕਹਿੰਦਾ ਤੇਰੇ ਤੈਨੂੰ ਤੇਰਾ ਤਾਂ ਮੋਰ ਬਣਾਉਣਗੇ ਉਹ।
ਹਾਂ, ਉਰੇ ਤੱਕ ਨਹੀਂ ਫਿਰ ਆ ਸਕਦਾ, ਇੱਥੇ ਤਾਂ ਮੌਤ ਵੀ ਪੁੱਛ ਕੇ ਆਊ, ਉਰੇ ਨਹੀਂ ਕੋਈ ਆਉਂਦਾ ਹੈਗਾ।
ਉਹਨਾਂ ਦੇ ਮੁੰਡੇ ਬਾਰੇ ਜਾਣਦਾ ਨਹੀਂ ਤੂੰ?
ਜਾਣਦਾ, ਆਪਣੇ ਬਾਰੇ ਵੀ ਜਾਣਦੇ ਹੋਣੇ ਉਹ। ਉੱਥੇ ਕਾਲਜ 'ਚ ਹੀ ਬੁਲਾ ਲੂ ਮੁੰਡੇ ਤਾਂ ਮੈਂ ਸਾਰੇ ਤਾਂ ਪਹਿਲਾਂ ਪ੍ਰਧਾਨ ਰਿਹਾ ਮੈਂ ਉੱਥੇ ਕਾਲਜ ਦਾ।
ਗੱਲਾਂ ਨਾਲ ਨਹੀਂ ਕੰਮ ਚੱਲਣਾ।
ਤੈਨੂੰ ਤਾਂ ਪਤਾ ਨਹੀਂ ਨਾ, ਤੂੰ ਤਾਂ ਉਦੋਂ ਤਿੰਨ ਕੁ ਮਹੀਨੇ ਦਾ ਸੀ ਜਦੋਂ ਇਸਨੇ ਪੂਰਾ ਚੜ੍ਹਤੇ ਤੇ ਨਾਂ ਤੀ ਮੇਰਾ ਫੁੱਲ। ਤੈਨੂੰ ਤਾਂ ਪਤਾ ਹੀ ਨਹੀਂ, ਬੁੜੀਆਂ ਡਰਦੀਆਂ ਜਵਾਕ ਹੀ ਲੁਕੋ ਲੈਂਦੀਆਂ ਸੀ ਮੈਨੂੰ ਦੇਖ ਕੇ। ਫੱਕ ਜਵਾਕ ਤਾਂ ਕਾਹਨੂੰ ਚੱਕਦਾ ਤੀ, ਇਹੋ ਜਿਹਾ ਕੰਮ ਤਾਂ ਕਾਹਨੂੰ।
ਜਵਾਕ ਚੱਕਦਾ ਹੋਵੇਂਗਾ ਲੋਕਾਂ ਦੇ। ਹੋਰ
ਦਬ ਦਬਾ ਬਾਹਲਾ ਤੇ ਡਰਦੇ ਤੀ, ਮੂੰਹ ਤੇ ਲੱਕੜ ਜਾਂਦਾ ਤੀ, ਡੈਂਪਰ ਹੀ ਬਦਲੀ ਜਾਂਦੇ ਤੀ ਬੁੜੀਆਂ ਜਵਾਕਾਂ ਦੇ। ਤੇ ਮਾੜਾ ਜਿਹਾ ਬੋਲ ਪੈਂਦਾ ਮੈਂ ਐ ਮੰਨ ਕੇ ਚੱਲ ਵਿੱਚ ਹੀ ਮੂੰਹ ਮੂੰਹ ਦਿੰਦੇ।
ਭੈਣ ਦਾ ਯਾਰ ਪਤਾ ਨਹੀਂ ਕਿਹੜੇ ਟੇਸਣ ਤੋਂ ਬੋਲ ਪੈਂਦਾ।
ਟੈਨਸ਼ਨ ਤਾਂ ਕੋਈ ਨਹੀਂ ਹੁੰਦਾ, ਜਿਹੜੀ
ਖਾਂਦੇ ਪੀਂਦੇ ਭੈਣ ਦੇ ਯਾਰ ਜ਼ਿਆਦੇ ਨੇ ਪਤਾ।
ਜਿਹੜੀ ਗੱਡੀ ਦਾ ਡਰਾਈਵਰ ਲਾ ਹੋਵੇ ਉਹਦਾ ਟੈਨਸ਼ਨ ਵੀ ਨਹੀਂ ਹੁੰਦਾ ਕੋਈ। ਸਾਡੇ ਕੋਈ ਟੈਨਸ਼ਨ ਨਹੀਂ, ਨਾ ਕੋਈ ਸਾਡੇ ਅੱਡੇ ਨੇ। ਅ- ਅੱਜ ਹੁਣ
ਮੈਂ ਤਾਂ ਤੈਨੂੰ ਹੁਣ ਤਲਾਹ ਕਰਤੀ, ਸੁਣ ਲੈ ਗੱਲ।
ਚੱਲ ਸ਼ਾਬਾਸ਼ ਏ ਭਾਈ, ਤੈਨੂੰ ਸੰਦੇ- ਸੰਦੇਹਾ ਤਾਂ ਦੇ ਗਿਆ।
ਹਾਂ,
ਰੋਟੀਆਂ ਨਹੀਂ ਲਿਆਇਆ ਮੇਰੀਆਂ?
ਰੋਟੀਆਂ ਤਾਂ ਕੋਈ ਗੱਲ ਨਹੀਂ, ਰੋਟੀਆਂ ਤਾਂ ਖਾ ਲਈ।
ਰੋ- ਰੋਟੀ ਤਾਂ ਪਹੁੰਚਾ ਦਿਆ ਤੇਰੇ ਗੇਟ।
ਤੈਨੂੰ ਮੰਨੀਆਂ ਸਿਖਾਉਣਗੇ ਤੈਨੂੰ ਉਹ, ਆਪਦਾ ਹੁਸ਼ਿਆਰ ਰਹੀ ਹੁਣ ਤੂੰ।
ਤੈਨੂੰ ਮੈਂ ਦੱਸਦਾ, ਉਹਨਾਂ ਨੂੰ ਐਂ ਵੀ ਦੱਸਦੀ ਜਾ ਕੇ, ਹੁਣ ਮੈਨੂੰ ਪਤਾ ਤੈਨੂੰ ਗੱਲ ਕਰਨ ਦੀ ਤਾਂ ਆਦਤ ਉਧਰ ਉਧਰ ਹੀ ਕਰੇਂਗਾ ਤਾਂ ਹੈਗਾ।
ਹੂੰ।
ਉਹਨਾਂ ਨੂੰ ਮੈਂ ਕਹਿੰਦੀ ਕਦੇ ਧੂਈਆਂ ਨੂੰ ਤੇਲ ਲਾ ਕੇ ਰੱਖਿਓ, ਉਹਨਾਂ ਨੂੰ ਵੀ ਕਹਿਦੀ ਜਾ ਕੇ।
ਮੈਨੂੰ ਤਾਂ ਕੀ ਲੋੜ ਆ ਕਹਿਣ ਦੀ, ਉਹ ਤਾਂ ਆਪ ਹੀ ਮੁੰਡਾ ਆ ਕੇ ਗਿਆ ਮੇਰੇ ਕੋਲੇ।
ਨਾ ਦੱਸਦੀ ਮਾੜਾ ਜਾ ਕੇ।
ਉਹ
ਉਹ ਆ ਗਿਆ, ਕੋਈ ਗੱਲ ਨਹੀਂ, ਆਪਾਂ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਯਾਰ। ਮੈਂ ਤਾਂ ਹੁਣ ਉਰੇ ਆ ਪੰਜ ਮਿੰਟਾਂ ਨੂੰ, ਪੰਜ ਮਿੰਟਾਂ ਨੂੰ ਨਹੀਂ ਪਤਾ ਇੱਧਰ ਨੂੰ ਲੰਘ ਜਾਂ ਕਿਸੇ ਪਾਸੇ ਹੋਰ ਸ਼ਹਿਰ ਚ ਵਗ ਜਾਈਏ। ਸਾਨੂੰ ਨਹੀਂ ਕੋਈ ਪਾਲ ਸਕਦਾ, ਕੁਛ ਨਹੀਂ ਕਰ ਸਕਦੇ ਮੇਰਾ। ਵੀ ਤਾਂ ਵੀ ਕੁਛ ਭੇਤੀ ਨੇ ਮਰਵਾਤਾ, ਤੇਰੇ ਵਰਗੇ ਨੇ ਦੱਸਤਾ ਸੰਦੇਹਾ, ਫਿਰ ਤਾਂ ਕੀ ਕਹਿਣਾ। ਨਹੀਂ ਮੇਰਾ ਨਹੀਂ ਪਤਾ ਲੱਗਦਾ ਸੀ।
ਉਹ ਤਾਂ ਦਰਖਤ ਤੇ ਚੜੇ ਬੈਠਾ ਲੈ ਇਹ ਕੋਈ ਕੋਈ
ਟੰਬੇ ਧਰੇ ਹੋਏ ਨੇ ਤਾਂ ਡਲੇ ਪੂਰਾ ਕੰਮ ਆ, ਮਤਲਬ ਪੱਕਾ ਕੰਮ ਤੇ ਬੈਠਾ ਮੈਂ, ਐ ਨਹੀਂ ਬੈਠਾ। ਐ ਤਾਂ ਹਰਕੀ ਲਾ ਲੂ ਤਾਂ ਮੈਂ ਚੱਲ ਐ ਤੇ ਮੈਂ ਕਿਹਾ ਚੱਲ ਤੇਰੀ ਇੱਜ਼ਤ ਜੀ ਕਰਦਾ ਵੀ ਚੱਲ ਉੱਤਰ ਜਾਂਦੇ ਆ ਯਾਰ, ਸਿਆਣਾ ਬੰਦਾ ਆ ਪਿੰਡ ਦਾ।
ਫਾਕੇ ਵੱਡਾ ਗੱਲ ਸੁਣ ਲਾ, ਤੈਨੂੰ ਬਹੁਤ ਸਮਝਾ ਲਿਆ, ਤੂੰ ਹੁਣ ਸਾਡੇ ਵਾਲੇ ਮੁੰਡੇ ਦਾ ਖਹਿੜਾ ਛੱਡ ਦੇ।
ਹਾਂਜੀ ਦੱਸੋ।
ਮੈਂ ਯਾਰ ਧੱਕੇ ਨਾਲ ਲਿਆਉਣਾ ਉਹ ਫੋਨ
ਮੈਂ ਮੈਂ ਤੈਨੂੰ ਦੱਸਤਾ ਵੀ ਤੈਂ ਉਹਦੇ ਨਾਲ ਨਹੀਂ ਰਲਣਾ ਹੁਣ।
ਉਹਨੂੰ ਆਪ ਵੀ ਸਮਝਾਓ ਤੁਸੀਂ। ਖੜ ਜਾ, ਮੈਂ ਫੋਨ ਦੇਖ ਲਾ ਕਿਹਦਾ। ਲੈ ਆ ਗਿਆ ਉਹਦਾ ਫੋਨ, ਤੁਹਾਡੇ ਦੀ ਆ ਇਹ ਫੋਨ, ਉੱਥੇ ਦੀ ਆ।
ਹਾਂ
ਫਿਰ ਹੁਣ ਚੁੱਪ ਕਰ ਦੋ ਮਿੰਟ। ਹੈਲੋ, ਹਾਂ ਢਿੰਡ ਚ ਪੱਕ ਚੱਲਾਂਗੇ, ਚੱਕ ਲੈ ਗੱਡੀ, ਚੱਕ ਲੈ ਗੱਡੀ ਤੇ ਪੱਕ ਚੱਲਾਂਗੇ। ਖੇਤੀ ਆ ਮੈਂ ਤਾਂ, ਪੈਸੇ ਦੀ ਤਾਂ ਪਊ ਲੋੜ ਹੈਗੇ ਨੇ ਫੋਨ ਚ। ਅੱਛਾ ਫਿਰ ਤਾਂ ਸਰ ਜੂਗਾ ਦਸ ਕੁ ਹਜ਼ਾਰ ਬਹੁਤ ਆ। ਬੱਚਾ ਆ ਜਾ, ਖੇਤੀ ਆ ਮੈਂ, ਖੇਤੀ ਆ ਜਾ ਗੱਡੀ ਲੈ ਕੇ। ਹਾਂ ਛੇਤੀ ਆ ਜਾ। ਅੱਛਾ ਹੁਣ ਤਾਂ ਨਹੀਂ ਮੈਂ ਲਾਇਆ, ਤੂੰ ਲਵੇ ਬੈਠਾ ਮੇਰੇ।
ਹਾਂ, ਫੋਨ ਤਾਂ ਉਸੇ ਦੀ ਤੇ।
ਫੇਰ ਮੈਨੂੰ ਤਾਂ ਜਰੂਰ ਹੀ ਬਦਨਾਮ ਕਰ ਰੱਖਿਆ ਤਿੰਨ ਜਣਿਆਂ ਤੋਂ ਤਾਂ ਮੈਂ ਛੜਾਤਾ।
ਕੀ ਕੀ ਕਹਿੰਦਾ ਹੁਣ ਉਹ?
ਸੰਗਰੂਰ ਚੱਲ ਕਹਿੰਦਾ ਮੇਰੇ ਨਾਲ, ਮਾਲ 'ਚ ਜਾਣਾ, ਮਾਲ 'ਚ ਕੱਪੜੇ ਲਿਆਉਣੇ ਨੇ ਕਹਿੰਦਾ।
ਕੋਈ ਨਾ, ਉਹਦੇ ਨਾਲ ਵੀ ਮੈਂ ਕਰਦਾ ਗੱਲ,
ਹਾਂ ਦੱਸ ਉੱਥੇ ਮੈਂ ਕੀ ਭਾਇਆ ਚੇਪੀਆਂ ਲਾਉਂਦਾ ਰਿਹਾ ਸੂਟਾਂ ਤੇ, ਮੈਨੂੰ ਕੀ ਪਤਾ, ਮੈਨੂੰ ਤਾਂ ਆਪਣੀ ਪਤਾ, ਮੈਂ ਤਾਂ ਕੁੜਤੇ ਚਾਦਰੇ ਵਾਲਾ ਤਾਂ ਪਾਉਂਦਾ ਮਾਡਲ ਜਿੰਨਾ। ਤੂੰ ਕੰਟਰੋਲ ਕਰ ਬਈ ਆਪਦੇ ਤੇ, ਮੈਂ ਮੇਰੇ ਉੱਤੇ ਆ ਚੜਦੇ ਹੋ ਯਾਰ, ਫਿਰ ਮੈਨੂੰ ਮਾੜਾ ਕਹਿੰਦੇ ਨੇ ਪਿੰਡ 'ਚ।
ਕੋਈ ਨਾ ਕਰਦਾ ਗੱਲ ਮੈਂ।
ਦੇਖ ਲਓ ਭਾਈ, ਜੇ ਤੁਸੀਂ ਨੇ ਵੀ ਦੇਖਣੀ ਝੱਟ ਤੁਸੀਂ ਦੇਖ ਲਿਓ, ਫਿਰ ਹੋਰ ਕੀ ਆ।
ਉਹ ਹੈ ਭੈਣ ਦਾ ਯਾਰ, ਮੈਂ ਮੈਂ ਤੈਨੂੰ ਕੀ ਕਹਿੰਦਾ,
ਮੇਰੀ ਗੱਲ ਮੇਰੀ ਗੱਲ ਸੁਣਾ, ਮਾਰੀ ਮੂਰੀ ਨਾ, ਟਾਈਮ ਤੇਰਾ ਵੀ ਚੁਕਾ ਦੂੰ ਮੈਂ। ਉਹ ਖੜ ਜਾ, ਮੈਂ ਤੈਨੂੰ ਵੱਡਾ ਕਰਕੇ ਛੱਡਤਾ, ਮੇਰੀ ਗੱਲ ਸੁਣ ਲੈ।
ਵੱਡਾ ਕਰਕੇ ਮੈਂ ਕਦੋਂ ਦਾ ਦੇਖੀ ਨਾ ਦੇ ਮੂੰਹ ਕਣੀ
ਮੈਂ ਮੈਂ ਤੇਰੀ ਮੈਂ ਤੇਰੀ ਇੱਜ਼ਤ ਕਣੀ ਦੇਖਦਾ, ਤੈਨੂੰ ਪਤਾ ਹੀ ਆ। ਹੁਣ ਨਾ ਮਾਰੀ, ਦੇਖ ਲੈ ਇੱਧਰ ਮੇਰਾ ਆਪਰੇਸ਼ਨ ਹੋਇਆ ਹੋਇਆ, ਨਾਲ ਇੱਧਰ ਨਾ ਮਾਰੀ।
ਪ੍ਰੇਸ ਨਹੀਂ।
ਗੱਲਾਂ ਯਾਰ ਤੂੰ ਆਪਦੇ ਨੂੰ ਸਮਝਾ, ਤੂੰ ਤਾਂ ਮੇਰੇ ਤੇ ਚੜਿਆ।
ਤੂੰ ਝੱਟ ਝੁੱਟ ਦੀ ਕੀ ਗੱਲ ਕਰਦਾ?
ਕਿਹੜੇ ਝੱਟ? ਮੈਂ ਤਾਂ ਕਹੀ ਨਹੀਂ, ਮੈਂ ਤਾਂ ਬਿਮਾਰ ਬੰਦਾ ਟਾਲਾ ਟਾਈਮ ਪਾਸ ਕਰਦਾ, ਤੁਸੀਂ ਗਰੀਬ ਬੰਦੇ ਤੇ ਚੜਦੇ ਹੋ।